ਰਿਹਾ ਕਿ ਇਨਵੈਸਟੀਗੇਸ਼ਨ ਸਾਹਮਣੇ ਆਖਣ ਤੋਂ ਇਹ ਕੋਈ 6 ਵਜੇ ਦੇ ਕਰੀਬ ਹੈ ਅੱਜ ਮਾਰ ਲਿਆ ਪਾਜੀ ਫੋਨ ਮਾਰਾ ਸਿਗਨਲ ਹਸਪੀਟਲ ਜਲੰਧਰ ਤੋਂ थाना ਰਾਮਾ ਮੰਡੀ ਵਿੱਚ ਇੱਕ ਫੋਨ ਮਿਲ ਗਿਆ ਸੀ ਜੀ ਕਿ ਇੱਕ ਸ਼ਿਵਮ ਨਾਮ ਦਾ لڑکا ਜਿਹੜਾ ਹੈਗਾ ਜਿਹਦੇ ਗੋੜੀਆਂ ਲੱਗੀਆਂ ਮਿੱਟ ਦਾ ਮਾਈਕ ਹੋ ਗਿਆ ਉਹ ਸੀਗੇ ਸਾਥ ਵਿੱਚ ਦਾਖਲ ਹੋਇਆ ਹਸਪੀਟਲ ਕਾਰ ਬਲੀ ਅਫੀਸ਼ਲ ਸੀ ਹੂੰ ਇਸ ਰਾਤ ਦੇ ਉੱਤੇ ਜਿਹੜਾ ਐਸ ਐਚਓ ਰਾਮਾ ਮੰਡੀ ਹਮਮ ਸਤਪ੍ਰਮਿੰਦਰ ਸਿੰਘ ਸਿਮੇਤ ਫੋਰਸ ਸੀ ਸਿਵਲ ਹਸਪਤਲ ਗੋਨਥੀ ਸੀ ਹਮਮ ਬਟ ਦਾ ਮੇਨ ਟਾਈਮ ਇਹ ਜਿਹੜਾ ਸ਼ਿਮਮ ਵਿਜਟ ਸੀ ਹਮਮ ਬਹੁਤ ਡੱਟੂ ਚੁੱਕੀ ਸੀ ਹਮ ਇਹ ਇਹਦੇ ਨਾਲ ਦੂਸਰਾ ਲੜਕਾ ਵੀ ਸੀਗਾ ਬਿਨੇ ਤਵਾਰੀ ਭਾਂਜੀ ਔਰ ਉਹਦੀ ਵੀ ਜਿਹੜੀ ਹੈਗੀ ਸੀ ਡੈਥ ਸੀ ਉਹ ਬਰਾਡ ਡੈੱਡ ਐਟ ది ਸਪਾਟ ਹੋ ਗਿਆ ਸੀ ਕੰਟਰੀ ਸੋ ਐਕਚੁਅਲ ਉੱਥੇ ਜਿਹੜਾ ਉਹਨਾਂ ਦੇ ਲੜਕਾ ਲੈ ਕੇ ਗਿਆ ਸੀਗਾ ਸਿਵਲ ਹਸਪੀਟਲ ਹਮ ਹਰਜਿੰਦਰ ਸਿੰਘ ਮਾਨੀ ਜੀ ਉਹ ਉਹਦੇ ਤੋਂ ਜਦੋਂ ਗੱਲਬਾਤ ਕੀਤੀ ਤੇ ਉਹਨੇ ਦੱਸਿਆ ਕਿ ਵੀ ਇਹ ਇਹ ਤਿੰਨ ਜਣੇ ਨੇ ਤੇ ਇੱਕ ਸਾ ਜਿੰਨਕ ਧੋਨਾ ਦੀ ਡੈਥ ਹੋ ਗਈ ਹੈ ਕਿ ਤੀਸਰਾ ਇੰਨਾ ਦੇ ਨਾਲ ਮਨੀ ਮਠਾਪੁਰੀਆ ਇਹ ਕਿੰਨੇ دوست ਸੀਗੇ ਉਹ ਰਾਤੀ ਜਿੱਥੇ ਆਪਾਂ ਖੜੇ ਆ ਉਦਮ ਸਿੰਘ ਨਗਰ ਇਹ ਹਰਜਿੰਦਰ ਸਿੰਘ ਮਾਨੀ ਦਾ ਘਰ ਆ ਇਹ ਨਾਲ ਇਹ ਵੀ ਉਹਨਾਂ ਦਾ دوست ਸੀ ਮਤਲਬ ਕਿ ਇਹ ਚਾਰੋਂ دوست ਸੀਗੇ ਹੂੰ ਤੋ ਇਹ ਤਿੰਨ ਜਣੇ ਦੋ ਮਿੰਟ ਤੱਕ ਹੋ ਗਏ ਨਤੀਜਾ ਹੋ ਗਿਆ ਮਨੀ ਮਿੱਠਾ ਹੂੰ ਇਹ ਰਾਤੀ ਕੋਈ 12:30 ਵਜੇ ਇਹ ਉਦਮ ਸਿੰਘ ਦੇ ਹਾਊਸ ਨੰਬਰ 10 ਵਿੱਚ ਜਿਹੜਾ ਕੇ ਹਰਚੰਦਰ ਮਨੀ ਦਾ ਘਰ ਇੱਥੇ ਆਈ ਸੀ ਤੇ ਕਹਿੰਦੇ ਸੀ ਵੀ ਇਹਨਾਂ ਨੇ ਤੋਟਾ ਹੀ ਵੇਖ ਤੱਕ ਗੱਲਾਂ ਬਾਤਾਂ ਕੀਤੀਆਂ ਨੇ ਤੇ ਸਵੇਰੇ ਇਹ ਚਾਰੇ ਜਾਣੇ ਇਹ ਉੱਪਰ ਇੱਕ ਰੂਮ ਬਣਿਆ ਹੋਇਆ ਹੈਗਾ ਉੱਥੇ ਸਾਰੇ ਇੱਕ ਕੋਈ ਬੈੱਡ ਦਿੱਤੇ ਤੇ ਇੱਕ ਨਾਲ ਇਕੱਲੇ ਕਰਕੇ ਸੁੱਤੇ ਪਏ ਸੀ ਸੋਗੇ ਸੀ ਕ੍ਰੀਪ 4:00 ਵਜੇ ਜਿਹੜਾ ਕੇ ਇਹਨਾਂ ਨੂੰ ਦੱਸਿਆ ਹੈਗਾ ਵਾ ਮੁੰਡੇ ਨੇ ਹਰਚੰਦਰ ਮਨੀ ਨੂੰ ਜਿਹੜਾ ਕਿ ਮਦਾਈ ਮੁਕਰਮਾ ਕਿ ਉਹਨੂੰ ਗੋੜੀ ਚੰਨੀ ਵਾ ਉਹਨੇ ਇਮੀਡੀਏਟਲੀ ਲਾਈਫ ਜਿਗਾਈ ਤੇ ਦੇਖਿਆ ਜਿਹੜਾ ਮਨੀ ਮਿੱਠਾ ਪੁੱਜਿਆ ਜਿਹੜਾ ਇਹਨਾਂ ਦਾ ਸਾਥੀ ਸੀ ਉਹਦੇ ਹੱਥ ਵਿੱਚ ਪਿਸਤਲ ਸੀ ਪਹਿਲਾਂ ਉਹਨੇ 3-4 ਗੋਲੀਆਂ ਦੇ ਜਿਹੜੀਆਂ ਹੈਗੀਆਂ ਸ਼ਿਵਮ ਨੂੰ ਮਾਰੀ ਤੇ ਨਾਲ ਹੀ ਜਿਹੜੀਆਂ ਹੈ 4-5 ਗੋਲੀਆਂ ਉਹ ਰੌਂਡ ਫਾਇਰ ਕਰਕੇ ਬਿਨੈਤ ਵੜੀ ਸੀ ਉਹਦੇ ਮਾਰ ਬਿਨੈਤ ਵੜੀ ਤਾਂ ਐਟ ਦੀ ਸਪੌਟੀ ਡੈੱਡ ਹੋ ਗਿਆ ਸੀ ਜਿਹੜਾ ਸ਼ਿਵਮ ਸੀਗਾ ਉਹ ਥੋੜਾ ਬੋਲਦਾ ਚੱਲਦਾ ਸੀ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਸੀ ਤੋਂ ਇਹ ਸਾਰਾ ਇਨਸੀਡੈਂਟ ਸੀਗਾ ਜਿਹੜਾ ਇਹਦੇ ਹਰਜਿੰਦਰ ਮਨੀ ਦੇ ਖਾਂ ਦੇ ਸਾਹਮਣੇ ਹੋ ਗਿਆ इवन ਕਿ ਜਿਹੜਾ ਸ਼ਿਬਮ ਹੈਗਾ ਉਹਨੇ ਵੀ ਜਿਹੜਾ ਹਸਪੀਟਲ ਜਾ ਕੇ ਇੱਕ ਛੋਟਾ ਜਿਹਾ ਆਪਣਾ ਬਿਆਨ ਦਿੱਤਾ ਸੀਗਾ ਜਿਹੜਾ ਕਿ ਵੀ ਇਹ ਜਿਹੜਾ ਹੈਗਾ ਮਨੀ ਮਨੀ ਆ ਇਹ ਮਨੀ ਮਠਾਪੁਰੀ ਨੇ ਮਾਦੀ ਜਿਹੜਾ ਕਿ ਨਾ ਦੋਸਤ ਤਾਂ ਮੌਕੇ ਤੇ ਪਹੁੰਚੇ ਹੈਗੇ ਅਸੀਂ ਸਾਰੀ ਜਿਹੜੀ ਐਫਐਸਐਲ ਟੀਮ ਸਾਡੀ ਜਿਹੜਾ ਡੌਗਸ ਪਾੜ ਆਇਆ ਦਾ ਮੁਲਜ਼ਮ ਆਲਰੇਡੀ ਗ੍ਰਿਫਤਾਰ ਆਲਰੇਡੀ ਨੋਮੀਨੇਟ ਹੈਗਾ ਬਾਈ ਨੇਮ ਐਫਆਈਆਰ ਤੋਂ ਐਫਆਈਆਰ ਸੀ ਦਰਜ ਕਰਕੇ ਕੀ ਤਪਤੀ ਸੀ ਸ ਕਾਰਨ ਕਿ ਇਹ ਗੋਲੀਆਂ ਕਿਉਂ ਨਿਰਮਲਜੀ ਚਲਾਈਆਂ ਗਈਆਂ ਇਕੱਠੇ ਸੁੱਤੇ ਬਾਕੀ ਇਹਨਾਂ ਦੀ ਬਹਿਸ ਹੋਈ ਸੀ ਕਿ ਬੈਸਿਕਲੀ ਇਹ ਜਿਹੜੇ ਤਿੰਨੇ ਹੀ ਬੰਦੇ ਹੈਗੇ ਨੇ ਇਹ ਵੀ ਕ੍ਰਿਮੀਨਲ ਰਿਕਾਰਡ ਦੇ ਬੰਦੇ ਹੈਗੇ ਨੇ ਨਾ ਪਹਿਲਾਂ ਪੀਤੀ ਇਹਨਾਂ ਨੇ ਤੇ ਪੀਤੀ ਹੋ ਗਈ ਲੇਕਿਨ ਉਹ ਮਦਾਈ ਮੁਕਦਮਾ ਨੇ ਇਸ ਕੱਲ ਦਾ ਅਜੇ ਤੱਕ ਨਹੀਂ ਕੀਤਾ ਹੈ ਲੇਕਿਨ ਕੋਈ ਬਹਿਸ ਬਾਜ਼ੀ ਜ਼ਰੂਰ ਇਹਨਾਂ ਦੀ ਹੋਈ ਹੈ ਜਿਹਦੇ ਤੇ ਕਰਨਾ ਇਹ ਸਾਰਾ ਇਨਸੀਡੈਂਟ ਵਾਪਰਿਆ ਹੈ ਤੇ ਇਹਨਾਂ ਨੂੰ ਪਤਾ ਸੀਗਾ ਵੀ ਵੈਪਨ ਉਹ ਲੈ ਕੇ ਆਇਆ ਹੈਗਾ ਮਲੀ ਮਠਾਪੁਰਿਆ ਨਾਲ ਦੇਖੋ ਜੀ ਵੈਪਨ ਤਾਂ ਜਿਹੜੇ ਵੈਪਨ ਇਕਦਾ ਵੈਪਨ ਜਿਹਦੇ ਨਾਲ ਉਹਨੇ ਗੋਲੀਆਂ ਚਲਾਈਆਂ ਨੇ ਉਹ ਸੀ ਇੱਕ ਵੈਪਨ ਸਾਨੂੰ ਮੌਕਾ ਤੋਂ ਮਿਲੇ ਹੈ ਕਿ ਜਦੋਂ ਇੱਥੇ ਛੱਡ ਗਿਆ ਹੈਗਾ ਅੱਛਾ ਦੋ ਵੈਪਨ ਸੀਗੇ ਹਾਂ ਦੋ ਵੈਪਨ ਸੀਗੇ ਇਹ ਕਿਸੇ ਲਾਇਸੈਂਸੀ ਹੈ ਨਹੀਂ ਉਹ ਸਾਰੇ ਨਜਾਇਜ਼ ਵੈਪਨ ਹੈ ਨਹੀਂ ਇਹਨਾਂ ਨੇ ਕੋਈ ਵਾਰਦਾਤ ਕਰਨੀ ਸੀ ਇੱਥੇ ਮੈਂ ਜਿੰਨੀ ਕ ਹੁਣ ਤੱਕ ਦੀ ਪੁਸ਼ਕਿਸ਼ ਕੀਤੀ ਹੈਗੀ ਆ ਮੇਰੇ ਮਾਈਂਡ ਦੇ ਅਕੋਰਡਿੰਗਲੀ ਆ ਕਿ ਬਾਕੀ ਕਿਸੇ ਵਾਰਦਾਤ ਕਰਨ ਦੇ ਚੱਕਰ ਵਿੱਚ ਸੀ ਜੀ ਇਹ ਹੁਣ ਮੌਕੇ ਤੋਂ ਫਰਾਰ ਹੋ ਗਿਆ ਸੀ ਇਹ ਮੌਕੇ ਤੋਂ ਫਰਾਰ ਹੋ ਗਿਆ ਬੇਸਿਕਲੀ ਇਹ ਫਿਰ ਉਹਨਾਂ ਨੇ ਜਦੋਂ ਇਹ ਥੱਲੇ ਉਤਰਿਆ ਆਪਣਾ ਇਹ ਹੱਥ ਵਿੱਚ ਕਿਸਟਲ ਸੀ ਕਿ ਮਨੀ ਮਿੱਠਾਪੁਰੀਆ ਦੀ ਤੇ ਇਹਨੇ ਫਿਰ ਇਹਨਾਂ ਨੂੰ ਵੀ ਥ੍ਰੈਟ ਕੀਤਾ ਜੇ ਤੁਸੀਂ ਮੈਨੂੰ ਡੀਟੇਨ ਕੀਤਾ ਮੈਂ ਤੁਹਾਡੇ ਗੋਲੀ ਮਾਰ ਦੂੰਗਾ ਉਹ ਬੰਦਾ ਡਰ ਜਾਂਦਾ ਹੈ ਉਹ ਬੰਦਾ ਫਰਾਰ ਹੈਗਾ ਪਰ ਉਹ ਇਮੀਡ ਫੜ ਲਾਂਗੇ ਆਪਾਂ ਟੀਮ ਸਾਡੀ ਨਾਲ ਸਰ ਪਹਿਲੇ ਵੀ ਕਦੇ ਨਹੀਂ ਪਹਿਲੇ ਵੀ ਮਾਮਲੇ ਦਰਜ ਹੈ ਜਿਵੇਂ ਸ਼ਿਵਮ ਨੇ ਸਿਵਲ ਚ ਕਿੰਨੂ ਬਿਆਨ ਦਿੱਤੇ ਸੀ ਉਹ ਆਫਰ ਕਾਡਾ ਸਾਰੇ ਉੱਥੇ ਬੋਲ ਕੇ ਇਹ ਸਾਰਾ ਮਨੀ ਜਿਹੜਾ ਹੈਗਾ ਮੰਡਾ ਮਦਈਆ ਸਾਡਾ ਇਹਨੇ ਦੱਸਿਆ ਕੀ ਦੱਸਿਆ ਸੀ ਕਿਉਂਕਿ ਜਿਹੜਾ ਮਨੀ ਮਤਲਬ ਮਦਈ ਮਕਦਮਾ ਹੈਗਾ ਉਹ ਸ਼ਿਵਮ ਉਹਨੂੰ ਆਪਣੇ ਨੂੰ ਮਨੀ ਮਿੱਠਾਪੁਰੀਆ ਨੂੰ ਪ੍ਰੋਪਰ ਇੱਕ ਪਹਿਲੀ ਵਾਰੀ ਮਿਲਿਆ ਸੀ ਕਿਹੜੇ ਦੋ ਲੋਕ ਹੈਗੇ ਆ ਮਰੇ ਹੈਗੇ ਕਿੱਥੇ ਤੇ ਰਹਿਣ ਵਾਲੇ ਆ ਇੱਕ ਮਿੱਠਾ ਜਿਹੜਾ ਇੱਕ ਨਾਂ ਵਿੱਚੋਂ ਇੱਕ ਹੈਗਾ ਵਾ ਪਸਤੀ ਸ਼ੇਖ ਦਾ ਤੇ ਇੱਕ ਹੈਗਾ ਮੋਤਾ ਸਰ ਇਹਨਾਂ ਦਾ ਪਹਿਲ ਵੀ ਮਕਰ ਦੇ ਦਰਜ ਹੈ ਨਾ ਨੀ ਮਾਮਲੇ ਦਰਜ ਹਾਂ ਪਹਿਲਾਂ ਇਹਨਾਂ ਦੇ ਖਿਲਾਫ ਕਈ ਕਈ ਮੁਕਾਦਮੇ ਦਰਜ ਨੇ ਘੋੜੀ ਚਲਾਉਣ ਦੀ ਲੜਾਈ ਚ ਹਰ ਜਿਹੜੇ ਮਨੀ ਦੇ ਖਿਲਾਫ ਮਾਮਲਾ ਨੀ ਮਿੱਠਾਪੁਰੀ ਇਹ ਤੇ ਜਾਂ ਤਿੰਨਾਂ ਦੇ ਉੱਤੇ ਇਹ ਵੀ ਕ੍ਰਿਮੀਨਲ ਰਿਪੋਰਟ ਦਈ ਹੈ ਮਤਲਬ 4 ਠੀਕ ਅੱਛਾ 4 ਕ੍ਰਿਮੀਨਲ ਰਿਪੋਰਟ ਦਈ ਹੈ ਠੀਕ